ਅੱਜ ਕੱਲ੍ਹ ਦੀ ਸਾਡੀ ਪਨੀਰੀ ਹੈ ਨਾ, ਜਿਹੜੀ ਨਵੀਂ ਜਿੰਨੀ ਯੰਗ ਹੈ ਨਾ, ਉਹ ਸਾਰਿਆਂ ਨੂੰ ਇੱਦਾਂ ਹੀ ਲੱਗਦਾ ਕਿ ਮਿਊਜ਼ਿਕ ਬਹੁਤ ਸੌਖਾ ਹੈ। ਕੰਪੀਟੀਸ਼ਨ ਇੰਨਾ ਜ਼ਿਆਦਾ ਹੋ ਗਿਆ, ਤੁਹਾਨੂੰ ਗਾਣੇ ਦੀ ਸਿਲੈਕਸ਼ਨ ਦੇਖਣੀ ਪੈਂਦੀ ਆ ਕਿ ਮੈਂ ਗਾਣਾ ਕਿਸ ਤਰ੍ਹਾਂ ਦਾ ਕਰਾਂ, ਕਿਉਂਕਿ ਇੱਕ ਗਾਣੇ ਦੇ ਉੱਤੇ ਬਹੁਤ ਜ਼ਿਆਦਾ ਪੈਸੇ ਲੱਗਦੇ ਆ।
ਬਹੁਤ ਜ਼ਿਆਦਾ।
ਕਿਉਂਕਿ ਲੋਕ ਅੱਜ ਕੱਲ੍ਹ ਸਾਡਾ ਜਿਹੜਾ ਸੰਗੀਤ ਹੈ ਨਾ, ਇੱਦਾਂ ਹੋ ਚੁੱਕਿਆ ਕਿ SHORTCUT ਤਰੀਕੇ ਅਪਣਾਉਂਦੇ ਸਾਰੇ ਜਣੇ। ਚੋਰੀ ਛਿਪ ਕੇ ਚਲੇ ਜਾਣਾ, ਸਟੇਜਾਂ 'ਤੇ ਗਾਣ ਚਲੇ ਜਾਣਾ ਅਤੇ ਘਰ ਦੇ ਪਤਾ ਨਾ ਹੋਣਾ ਕਿ ਜਿੱਦਾਂ ਕਿ ਛੱਬੀ ਜਨਵਰੀ, ਪੰਦਰਾਂ ਅਗਸਤ ਮਨਾਉਂਦੇ, ਕਿਉਂਕਿ ਉਹ ਜਾ ਕੇ ਮੈਂ ਗਾ ਜਾਣਾ।
ਓਕੇ।
ਸੰਗੀਤ ਇੱਕ ਐਸੀ ਖਿੱਚ ਹੈ, ਚੁੰਬਕ ਦਾ ਕੰਮ ਕਰਦੀ ਹੈ, ਤਾਂ ਹਰ ਬੰਦਾ ਇਹਦੇ ਵੱਲ ਖਿੱਚਿਆ ਚਲੇ ਜਾਂਦਾ।
ਹਾਂਜੀ ਹਾਂਜੀ।
ਫਿਰ ਉਹਨੂੰ ਲੱਗਿਆ ਕਿ ਹਾਂ, ਮੇਰੇ ਪੁੱਤ 'ਚ ਕੁਛ ਹੈ। ਫਿਰ ਉਹਨਾਂ ਨੇ ਮੈਨੂੰ ਪੁੱਛਿਆ ਕਿ ਹਾਰਮੋਨੀਅਮ ਤੈਨੂੰ ਮੈਂ ਲੈ ਕੇ ਦੇਣਾ, ਤੂੰ ਦੱਸ ਕਿੰਨੇ ਦਾ ਆਏਗਾ। ਹਰ ਬੰਦਾ ਜਿਹੜਾ ਕੋਈ ਸਟਾਰ ਹੈ ਤਾਂ ਉਹਦੇ ਪਿੱਛੇ ਇੱਕ ਉਹਦੀ ਕਹਾਣੀ ਹੁੰਦੀ ਹੈ। ਉਹ ਦਿਨ ਇੱਦਾਂ ਹੀ ਦਿਨਾਂ 'ਚ ਸਟਾਰ ਨਹੀਂ ਬਣਿਆ ਹੁੰਦਾ।
ਹੂੰ।
ਜੇ ਤੁਸੀਂ ਉਹ ਉਹਨੂੰ ਕੋਖੋਗੇ, ਉਹਦੀ ਰਿਸਰਚ ਕਰੋਗੇ, ਬੰਦੇ ਬਾਰੇ ਪੁੱਛੋਗੇ ਨਾ, ਤਾਂ ਤੁਹਾਡੀ ਅੱਖਾਂ 'ਚ ਹੰਝੂ ਤੱਕ ਵੀ ਆ ਜਾਂਦਾ ਕਿ ਯਾਰ ਤੂੰ ਐ- ਐਵੇਂ ਕੀਤਾ ਸੀ, ਰੋਟੀ ਵੀ ਨਹੀਂ ਖਾਧੀ ਤੂੰ ਤਿੰਨ ਚਾਰ ਦਿਨ। ਪਹਿਲਾਂ ਸੁੱਖਾਂ ਸੁੱਖ ਦੀ ਰਹੀ ਕਿ ਪੁੱਤ ਨੌਕਰੀ ਲੱਗ ਜੇ, ਤਾਨੇ ਮਾਰਦੇ ਜੱਗ ਸਾਰੇ ਦੇ ਮੂੰਹ ਤੇ ਜਿੰਦਰਾ ਲੱਗ ਜੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Lok Awaz ਤੇ ਮੈਂ ਹਾਂ ਨਾਜੀਆ। ਇਸ ਸਮੇਂ ਸਾਡੇ ਨਾਲ ਸਟੂਡੀਓ 'ਚ ਪ੍ਰਸਿੱਧ ਸਿੰਗਰ KULBIR MOHALI ਮੌਜੂਦ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਨਾਲ ਹੀ ਇਹਨਾਂ ਦੀਆਂ ਤਸਵੀਰਾਂ ਵੀ ਅਖਬਾਰਾਂ ਦੇ ਵਿੱਚ ਛਪ ਚੁੱਕੀਆਂ ਨੇ। ਅਸੀਂ ਇਹਨਾਂ ਦੇ ਗਾਣੇ ਅਕਸਰ ਸੁਣਦੇ ਹਾਂ ਤੇ ਅੱਜ ਇਹ ਸਾਡੇ ਨਾਲ ਖੁਦ ਮੌਜੂਦ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਬਹੁਤ ਹੀ ਫੇਮਸ ਹੋ, ਤੁਹਾਡੇ ਗਾਣੇ ਵੀ ਬਹੁਤ ਮਸ਼ਹੂਰ ਹੈ, ਅਸੀਂ ਅਕਸਰ ਸੁਣਦੇ ਹਾਂ ਤੁਹਾਡੇ ਗਾਣੇ। ਤੇ ਅੱਜ ਤੁਸੀਂ ਪਹਿਲਾਂ ਤਾਂ ਆਪਣੇ ਬਾਰੇ ਦੱਸੋ ਕਿ ਤੁਸੀਂ ਕਿਵੇਂ ਇਹ ਮੁਕਾਮ ਹਾਸਿਲ ਕੀਤਾ ਆ।
ਸਭ ਤੋਂ ਪਹਿਲਾਂ ਮੈਂ ਤੁਹਾਡਾ, ਸਾਰੀ ਟੀਮ ਦਾ, ਤੁਹਾਡਾ ਖਾਸ ਕਰਕੇ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਆਪਣੇ ਮੰਚ 'ਤੇ ਇੱਥੇ ਸੱਦਿਆ ਅਤੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਤੁਹਾਡੇ ਰੂਬਰੂ ਹੋ ਸਕਾਂ, ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
ਅਤੇ ਸੰਗੀਤਿਕ ਸਫ਼ਰ ਦੀ ਗੱਲ ਕਰਦਾ, ਸ਼ੁਰੂਆਤ ਕਰਦਾ, ਆਪਣੇ ਬਾਰੇ ਦੱਸਦਾ ਤੁਹਾਨੂੰ। ਮੈਂ ਬਚਪਨ ਤੋਂ ਹੀ ਗਾਣਾ ਸਟਾਰਟ ਕਰ ਦਿੱਤਾ ਸੀ ਜਦੋਂ ਮੈਂ ਚੌਥੀ ਪੰਜਵੀਂ ਵਿੱਚ ਪੜ੍ਹਦਾ ਸੀ। ਮੈਨੂੰ ਗਾਣ ਦਾ ਬਹੁਤ ਸ਼ੌਂਕ ਸੀ। ਮੇਰੇ ਜਦੋਂ ਮੈਂ ਪੜ੍ਹਦਾ ਸੀ ਤਾਂ ਮੇਰੇ ਇੱਕ ਸਹਿਪਾਠੀ ਸੀ, ਮੇਰਾ ਕਲਾਸਮੇਟ ਸੀ ਇੱਕ ਲੜਕਾ, ਉਹ ਗਾਉਂਦਾ ਹੁੰਦਾ ਸੀ ਅਤੇ ਉਹ ਪ੍ਰੋਫੈਸ਼ਨਲ ਸਿੰਗਰ ਸੀ ਅਤੇ ਉਹਦੇ ਕੰਨਾਂ ਦੇ ਵਿੱਚ ਇੱਦਾਂ ਬਾਲੀਆਂ ਪਈਆਂ ਹੋਣੀਆਂ ਅਤੇ ਉਹਨੇ ਸਟੇਜ 'ਤੇ ਖੜ੍ਹ ਕੇ ਗਾਣਾ ਅਤੇ ਮੈਂ ਅੱਗੇ ਅਸੀਂ ਬੈਠੇ ਹੋਣਾ।
ਅੱਛਾ।
ਜਦੋਂ ਸਵੇਰੇ ਪ੍ਰੇਅਰ ਹੋਣੀ ਤਾਂ ਆਪਾਂ ਨੇ ਗਾਣੇ ਸੁਣਨੇ, ਤਾਂ ਮੈਨੂੰ ਉਸੇ ਟਾਈਮ ਲੱਗਣਾ ਵੀ ਮੈਨੂੰ ਨਾ ਛੋਟੇ ਹੁੰਦੇ ਇੱਕ ਇਹ ਬਹੁਤ ਲੱਗਦਾ ਸੀ ਕਿ ਮੈਂ ਕਾਪੀ ਕਰ ਲੈਂਦਾ ਸੀ ਚੀਜ਼ ਨੂੰ ਨਾ, ਅਤੇ ਮੈਂ ਉਹਦੀ ਧੁਨਾਂ ਨੂੰ ਸੁਣ ਲੈਣਾ, ਉਹਦੀ ਤਰਜ਼ ਨੂੰ ਸੁਣ ਲੈਣਾ ਅਤੇ ਮੈਂ ਕਾਪੀ ਕਰ ਲੈਣਾ ਅਤੇ ਮੈਂ ਗੁਣਗੁਣਾਉਣ ਲੱਗ ਜਾਣਾ, ਮੈਂ ਗਾਉਂਦਾ ਰਹਿੰਦਾ ਸੀ ਤਾਂ ਮੈਨੂੰ ਅੱਛਾ ਲੱਗਣ ਲੱਗ ਗਿਆ।
ਅੱਛਾ,
ਫਿਰ ਮੈਨੂੰ ਉਹ ਪਤਾ ਨਹੀਂ ਕਦੋਂ ਮੇਰਾ ਉਹ ਹੋਬੀ, ਮੇਰਾ ਸ਼ੌਂਕ, ਅਤੇ ਮੈਂ ਫਿਰ ਅੱਜ ਤੁਹਾਡੇ ਸਾਹਮਣੇ ਬੈਠਾ।
ਹਾਂਜੀ। ਤੇ ਸਰ, ਤੁਸੀਂ ਚੌਥੀ ਪੰਜਵੀਂ ਸਾਲ ਉਮਰ ਦੇ ਵਿੱਚ ਹੀ ਇੰਨਾ ਸੋਚ ਲਿਆ ਸੀ ਕਿ ਤੁਸੀਂ ਸਿੰਗਰ ਹੀ ਬਣਨਾ?
ਨਹੀਂ, ਉਸ ਟਾਈਮ ਇਹ ਨਹੀਂ ਸੀ ਪਤਾ ਕਿ ਸਿੰਗਰ ਬਣਾਂਗਾ, ਕਿਉਂਕਿ ਸਾਨੂੰ ਕੱਲ੍ਹ ਦਾ ਨਹੀਂ ਪਤਾ ਕਿ ਅਸੀਂ ਕੀ ਕਰ ਪਾਉਂਗੇ, ਹੈ ਨਾ, ਕੱਲ੍ਹ ਨਹੀਂ ਵੇਖੀ ਕਿਸੇ ਨੇ।
ਅੱਛਾ,
ਪਰ ਇਹ ਹੁੰਦਾ ਕਿ ਜਦੋਂ ਤੁਸੀਂ ਇੱਕ ਚੀਜ਼ ਨੂੰ ਕਰਦੇ ਰਹਿੰਦੇ ਹੋ, ਤੁਹਾਡੀ ਇੱਕ ਹੋਪ ਹੁੰਦੀ ਹੈ, ਇੱਕ ਉਮੀਦ ਹੁੰਦੀ ਹੈ, ਆਸ ਹੁੰਦੀ ਹੈ। ਮੈਨੂੰ ਇਹ ਲੱਗਦਾ ਕਿ ਚੱਲਦੇ ਰਹੋ, ਚੱਲਦੇ ਰਹੋ, ਹੈ ਨਾ, ਕਿ ਤੁਹਾਨੂੰ ਤੁਸੀਂ ਕਦ ਮੰਜ਼ਿਲ 'ਤੇ ਪਹੁੰਚ ਜਾਓ। ਕਿਉਂਕਿ ਜੇ ਮੈਂ ਇਹ ਸੋਚੂੰਗਾ ਕਿ ਮੈਂ ਪਤਾ ਨਹੀਂ ਕਦੋਂ ਪਹੁੰਚੂੰਗਾ, ਫਿਰ ਸ਼ਾਇਦ ਮੰਜ਼ਿਲ ਬਹੁਤ ਲੇਟ ਮਿਲਦੀ ਹੈ, ਹੈ ਨਾ। ਅਤੇ ਬਸ ਤੁਸੀਂ ਬਸ ਆਪਣਾ ਕਰਮ ਕਰਦੇ ਰਹੋ, ਚੱਲਦੇ ਰਹੋ, ਮਿਹਨਤ ਕਰਦੇ ਰਹੋ।
ਤੁਸੀਂ ਆ ਸਿੰਗਿੰਗ ਨੂੰ ਸਟਾਰਟ ਕਿਵੇਂ ਕੀਤਾ?
ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਪਹਿਲਾਂ ਤਾਂ ਸਕੂਲ ਦੇ ਵਿੱਚ ਗਾਣਾ ਸਟਾਰਟ ਕਰਤਾ ਸੀ, ਅਤੇ ਉਹਦੇ ਬਾਅਦ ਫਿਰ ਮੈਂ ਕਾਲਜ 'ਚ ਜਦੋਂ ਮੈਂ ਗਿਆ ਅਤੇ ਫਿਰ ਯੂਥ ਫੈਸਟੀਵਲ 'ਚ ਪਰਫੋਰਮ ਕਰਨ ਲੱਗ ਗਿਆ, ਅਤੇ ਹੌਲੀ ਹੌਲੀ ਬਸ ਫਿਰ ਇਹੀ ਸੋਚ ਲਿਆ ਸੀ ਕਿ ਮੈਂ ਇਹੀ ਕਰਾਂਗਾ, ਕਿਉਂਕਿ ਮੇਰੀ ਜਿੰਨੀ ਵੀ ਪੜ੍ਹਾਈ ਹੋਈ ਹੈ ਮੈਂ ਸਾਰੀ ਮਿਊਜ਼ਿਕ ਦੀ ਕੀਤੀ ਹੈ।
ਹਾਂਜੀ। ਅੱਛਾ, ਕੀ ਗ੍ਰੈਜੂਏਸ਼ਨ ਕੀਤੀ ਹੈ ਸਰ?
ਮੈਂ double M A B Ed ਹਾਂ ਅਤੇ ਮੈਂ ਮਿਊਜ਼ਿਕ ਦੀ ਐਮ ਏ ਕੀਤੀ ਹੈ, ਪੰਜਾਬੀ ਦੀ ਵੀ ਐਮ ਏ ਕੀਤੀ ਹੈ ਅਤੇ ਮੈਂ ਬੀ ਐਡ ਵੀ ਮਿਊਜ਼ਿਕ ਦੀ ਕੀਤੀ।
ਓਕੇ। ਤੇ ਤੁਸੀਂ ਦੱਸਿਆ ਆ ਕਿ ਤੁਸੀਂ ਟੀਚਰ ਵੀ ਹੋ, ਹੈ ਨਾ, ਸਿੰਗਿੰਗ ਸਿਖਾਉਂਦੇ ਹੋ ਬੱਚਿਆਂ ਨੂੰ, ਤਾਂ ਉਸ ਨਜ਼ਰੀਏ ਨੂੰ ਕਿਵੇਂ ਦੇਖਦੇ ਹੋ?
ਯੈਸ, ਹਾਂਜੀ ਹਾਂਜੀ। ਇਹ ਮੈਂ ਉਸ ਨੂੰ ਇਹ ਇਸ ਤਰ੍ਹਾਂ ਵੇਖਦਾ ਕਿ ਜਿਹੜਾ ਗਿਆਨ ਆ ਵੰਡਣ ਨਾਲ ਜ਼ਰੂਰ ਵੱਧਦਾ, ਕਿ ਤੁਹਾਨੂੰ ਕਿਉਂਕਿ ਜਿਹੜਾ ਮਿਊਜ਼ਿਕ ਸਫ਼ਰ ਇੱਦਾਂ ਦਾ ਹੁੰਦਾ ਕਿ ਜਿੰਨਾ ਤੁਸੀਂ ਇਹਨੂੰ ਜ਼ਿਆਦਾ ਸਿੱਖੋਗੇ ਤਾਂ ਤੁਸੀਂ ਉਹਦੇ ਵਿੱਚ ਜ਼ਿਆਦਾ ਮਹਾਰਤ ਹਾਸ ਹਾਸਲ ਕਰ ਲਓਗੇ।
ਹਾਂਜੀ।
ਕਿਉਂਕਿ ਲੋਕ ਅੱਜ ਕੱਲ੍ਹ ਸਾਡਾ ਜਿਹੜਾ ਸੰਗੀਤ ਹੈ ਨਾ, ਉਹ ਇੱਦਾਂ ਹੋ ਚੁੱਕਿਆ ਕਿ SHORTCUT ਤਰੀਕੇ ਅਪਣਾਉਂਦੇ ਸਾਰੇ ਜਣੇ, ਹੈ ਨਾ, ਕਿ ਸਾਨੂੰ ਛੇਤੀ ਸ਼ੋਹਰਤ ਮਿਲ ਜਾਵੇ, ਛੇਤੀ ਮਿਲ ਜਾਵੇ, ਹੈ ਨਾ।
ਹਾਂਜੀ।
ਪਰ ਜੇ ਮੈਨੂੰ ਇਹ ਲੱਗਦਾ ਕਿ ਤੁਸੀਂ ਉਹਨੂੰ ਮਿਹਨਤ ਕਰਕੇ ਅੱਗੇ ਆਉਂਦੇ ਹੋ, ਹੈ ਨਾ, ਤਾਂ ਤੁਸੀਂ ਇੱਕ ਲੰਬੀ ਰੇਸ ਦਾ ਘੋੜਾ ਸਾਬਿਤ ਹੋ ਸਕਦੇ ਹੋ ਤੁਸੀਂ।
ਹਾਂਜੀ। ਸਰ, ਤੁਹਾਡਾ ਮਤਲਬ ਜਦੋਂ ਤੁਹਾਨੂੰ ਸਿੰਗਿੰਗ ਦਾ ਸ਼ੌਕ ਸੀਗਾ, ਤੁਹਾਡੇ ਬੈਕਗ੍ਰਾਉਂਡ ਮਤਲਬ ਫੈਮਿਲੀ ਦੇ ਵਿੱਚ ਵੀ ਕੋਈ ਸਿੰਗਰ ਹੈ ਜਾਂ ਇੱਦਾਂ?
ਨਹੀਂ, ਮੇਰੇ ਮਦਰ ਗਾਉਂਦੇ ਸੀ ਥੋੜ੍ਹਾ ਬਹੁਤਾ ਇੱਦਾਂ, ਜਿੱਦਾਂ ਘਰ 'ਚ ਸੁਆਣੀਆਂ ਗਾਉਂਦੀਆਂ ਹੈ ਨਾ, ਅਤੇ ਹਾਊਸ ਹਾਊਸ ਵਾਈਫ ਸੀ ਮੇਰੇ ਮੰਮੀ ਜੀ, ਅਤੇ ਮੇਰੇ ਮਾਮਾ ਜੀ ਕੀਰਤਨ ਕਰਦੇ ਹੁੰਦੇ ਸੀ, ਹੈ ਨਾ।
ਅੱਛਾ। ਅੱਛਾ,
ਅਤੇ <clears throat> ਮੈਨੂੰ ਫਿਰ ਇੱਦਾਂ ਹੀ ਹੌਲੀ ਹੌਲੀ ਚਟਕ ਲੱਗ ਗਈ, ਕਹਿ ਲਓ ਕਿ ਮੈਨੂੰ ਵਧੀਆ ਲੱਗਣਾ ਲੱਗ ਗਿਆ ਕਿ ਸਾਡੇ ਘਰ ਰੇਡੀਓ ਹੁੰਦਾ ਸੀ, ਉਹ ਵੱਜਦਾ ਰਹਿੰਦਾ ਸਾਰਾ ਦਿਹਾੜੀ, ਹੈ ਨਾ।
ਠੀਕ ਹੈ। ਅੱਛਾ।
ਹਾਂ, ਪਰ ਇਹ ਕਿ ਮੇਰੇ ਫਾਦਰ ਸਾਹਿਬ ਨੂੰ ਥੋੜ੍ਹਾ ਪਸੰਦ ਨਹੀਂ ਸੀ, ਪਰ ਇਹ ਕਿ ਮੈਂ ਉਹਨਾਂ ਨੂੰ ਆਪਣੇ ਵੱਲ ਖਿੱਚ ਲਿਆ ਹੌਲੀ ਹੌਲੀ, ਜਦੋਂ ਕਿ ਮੈਂ ਕਦੇ ਰਿਆਜ਼ ਕਰੀ ਜਾਣਾ ਬੈਠੇ ਘੰਟਾ ਘੰਟਾ, ਦੋ ਦੋ ਘੰਟੇ ਬੈਠਾ ਰਹਿਣਾ, ਫਿਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਕੁਛ ਇੱਧਰਲੇ ਪਾਸੇ ਹੀ ਕਰਨਾ ਚਾਹੁੰਦਾ।
ਅੱਛਾ, ਸੰਗੀਤ ਨੂੰ ਫਾਦਰ ਸਾਹਿਬ ਵਧੀਆ ਨਹੀਂ ਸਮਝਦੇ ਸੀਗੇ ਕਿ ਨਹੀਂ ਮੇਰਾ ਮੁੰਡਾ ਮਤਲਬ ਕੋਈ ਹੋਰ ਕਾਰੋਬਾਰ ਕਰੇ। ਡੈਡੀ ਕੀ ਕਰਦੇ ਸੀ ਤੁਹਾਡੇ?
ਹਾਂਜੀ, ਮੇਰੇ daddy F C H C, food corporation India.
ਅੱਛਾ, ਸਰਕਾਰੀ ਨੌਕਰੀ ਆ ਉਹਨਾਂ ਦੀ, ਠੀਕ ਹੈ।
ਹੂੰ
ਅਕਸਰ ਸਰਕਾਰੀ ਨੌਕਰੀ ਵਾਲੇ ਸੋਚਦੇ ਆ ਕਿ ਜੋ ਅਸੀਂ ਕਰ ਰਹੇ ਸਾਡਾ ਬੱਚਾ ਵੀ ਉਹੀ ਕਰੇ, ਹੈ ਨਾ?
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ।
ਤਾਂ ਕੀ ਕਹੋਗੇ ਇਹ ਤੇ?
ਨਹੀਂ, ਮੈਂ ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈ ਡਿਜੀਟਲ ਹੋ ਚੁੱਕਿਆ ਹੈ ਨਾ, ਕਿ ਮੈਨੂੰ ਇਹ ਲੱਗਦਾ ਕਿ ਜਿਹੜਾ ਆਪਣੇ ਬਿਜ਼ਨਸ 'ਚ ਬੰਦਾ ਮਾਲਕ ਵੀ ਖੁਦ ਹੁੰਦਾ ਨਾ, ਕਿ ਤੁਸੀਂ ਜ਼ਿਆਦਾ ਪੈਸਾ ਕਮਾ ਸਕਦੇ ਹੋ।
ਜ਼ਰੂਰ। ਹਾਂਜੀ ਹਾਂਜੀ
ਸਰਕਾਰ ਸਰਕਾਰੀ ਇਹ ਹੁੰਦਾ ਕਿ ਤੁਹਾਨੂੰ ਇੱਕ ਬੰਨ੍ਹਵੇਂ ਪੈਸੇ ਜਿਹੇ ਮਿਲਦੇ ਹੈ ਨਾ, ਪਰ ਇਹਦੇ ਵਿੱਚ ਇਹ ਹੈ ਕਿ ਮੈਂ ਜਿੰਨੀ ਮਿਹਨਤ ਕਰੀ ਜਾਵਾਂਗਾ, ਮੇਰੀ ਇਨਕਮ ਉਨੀ ਇੰਪਰੂਵ ਹੋਏਗੀ, ਉਨਾ ਜ਼ਿਆਦਾ ਹੋਊਗਾ। ਬਾਕੀ ਸ਼ੌਂਕ ਹੈ, ਸ਼ੌਂਕ ਦਾ ਤੁਹਾਨੂੰ ਪਤਾ ਹੀ ਹੈ ਕਿ ਜਿੱਥੇ ਸ਼ੌਂਕ ਹੋਵੇ ਉੱਥੇ ਫਿਰ ਘਾਟੇ ਨੁਕਸਾਨ ਸਾਰੇ ਸਹੇ ਜਾਂਦੇ ਹੈ ਨਾ। ਪਰ ਇਹ ਕਿ ਤੁਸੀਂ ਆਪਣਾ ਇੱਕ ਮੁਕਾਮ ਲੈ ਕੇ ਚੱਲੋ, ਤੁਹਾਡਾ ਇੱਕ ਸੁਪਨਾ ਵੱਡਾ ਹੋਣਾ ਚਾਹੀਦਾ, ਪਰ ਤੁਹਾਨੂੰ ਉਹਦੇ ਲਈ ਮਿਹਨਤ ਵੀ ਜ਼ਿਆਦਾ ਕਰਨੀ ਪਊਗੀ ਹੈ ਨਾ, ਅਤੇ ਜਿੰਨੀ ਤੁਸੀਂ ਮਿਹਨਤ ਕਰੋਗੇ ਤੁਹਾਨੂੰ ਫਲ ਉਹਦਾ ਜ਼ਰੂਰ ਮਿਲੇਗਾ ਫਿਰ।
ਹਾਂਜੀ। ਤੇ ਜਦੋਂ ਮਤਲਬ ਤੁਸੀਂ ਸੰਗੀਤ ਸਿੱਖ ਰਹੇ ਹੋਵੋਗੇ ਜਾਂ ਪ੍ਰੈਕਟਿਸ ਕਰ ਰਹੇ ਹੋਵੋਗੇ, ਤਾਂ ਤੁਹਾਡੇ ਡੈਡੀ ਨੇ ਤੁਹਾਨੂੰ ਝਿੜਕਾਂ ਵੀ ਮਾਰੀਆਂ ਹੋਣ ਕਿ ਕੋਈ ਹੋਰ ਕੰਮ ਕਰ ਲੈ, ਕੁਝ ਨਹੀਂ ਰੱਖਿਆ ਇਸ ਦੇ ਵਿੱਚ, ਤਾਂ ਤੁਸੀਂ ਕਿਵੇਂ ਡੈਡੀ ਨੂੰ ਸਮਝਾਇਆ ਕਿ ਨਹੀਂ, ਮੈਂ ਇਹੀ ਕੰਮ ਕਰਨਾ, ਜਾਂ ਅੱਗੇ ਪਹੁੰਚੇ ਹੋ ਅੱਜ ਇੱਥੇ?
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਇੱਦਾਂ ਨਾ ਕਿ ਮੈਂ ਚੋਰੀ ਛਿਪ ਕੇ ਚਲੇ ਜਾਣਾ, ਸਟੇਜਾਂ 'ਤੇ ਗਾਣ ਚਲੇ ਜਾਣਾ ਅਤੇ ਘਰ ਦੇ ਪਤਾ ਨਾ ਹੋਣਾ ਕਿ ਜਿੱਦਾਂ ਕਿ ਛੱਬੀ ਜਨਵਰੀ, ਪੰਦਰਾਂ ਅਗਸਤ ਮਨਾਉਂਦੇ, ਕਿਉਂਕਿ ਉਹ ਜਾ ਕੇ ਮੈਂ ਗਾ ਜਾਣਾ ਹੈ ਨਾ।
ਓਕੇ।
ਅਤੇ ਫਿਰ ਜਦੋਂ ਹੌਲੀ ਹੌਲੀ, ਤੁਹਾਨੂੰ ਪਤਾ ਇਹ ਗੱਲ ਇੱਦਾਂ ਦੀ ਆ, ਸੰਗੀਤ ਇੱਦਾਂ ਤਾਂ ਹੈ ਨਹੀਂ ਕਿ ਚੁੱਪ ਚਪੀਤੇ ਕੀਤਾ ਜਾਵੇ ਹੈ ਨਾ, ਕਿਉਂਕਿ ਤੁਹਾਨੂੰ ਰਿਆਜ਼ ਵੀ ਘਰ ਕਰਨਾ ਪੈਂਦਾ।
ਹਾਂਜੀ ਹਾਂਜੀ।
ਅਤੇ ਫਿਰ ਜਦੋਂ ਸਟੇਜ 'ਤੇ ਕਿਸੇ ਮੇਰੇ ਫਾਦਰ ਸਾਹਿਬ ਨੂੰ ਕੋਈ ਮਿਲੇਗਾ, ਬਾਜ਼ਾਰ 'ਚ ਮਿਲੇਗਾ ਕਿਤੇ ਹੈ ਨਾ, ਤਾਂ ਫਿਰ ਉਹ ਕਹਿੰਦੇ ਵੀ ਤੁਹਾਡਾ ਬੇਟਾ ਅੱਛਾ ਗਾਉਂਦਾ, ਤੁਸੀਂ ਇਹਨੂੰ ਹਟਾਓ ਨਾ, ਲੱਗਿਆ ਰਹਿਣ ਦਿਉ ਹੈ ਨਾ। ਅਤੇ ਫਿਰ ਫਿਰ ਉਹਨੂੰ ਲੱਗਣ ਲੱਗ ਗਿਆ ਕਿ ਹਾਂ ਇਹ ਕਰੂਗਾ।
ਹੂੰ।
ਅਤੇ ਫਿਰ ਉਹਨਾਂ ਨੇ ਹੌਲੀ ਹੌਲੀ ਫਿਰ ਜਦੋਂ ਮੈਂ ਉਹਨਾਂ ਨੂੰ ਆਪਣੇ ਵੱਲ ਖਿੱਚ ਲਿਆ, ਕਿਉਂਕਿ ਸੰਗੀਤ ਇੱਕ ਐਸੀ ਖਿੱਚ ਹੈ, ਚੁੰਬਕ ਦਾ ਕੰਮ ਕਰਦੀ ਹੈ, ਤਾਂ ਹਰ ਬੰਦਾ ਇਹਦੇ ਵੱਲ ਖਿੱਚਿਆ ਚਲੇ ਜਾਂਦਾ।
ਹਾਂਜੀ ਹਾਂਜੀ।
ਫਿਰ ਉਹਨੂੰ ਲੱਗਿਆ ਕਿ ਹਾਂ ਮੇਰੇ ਪੁੱਤ 'ਚ ਕੁਛ ਹੈ। ਫਿਰ ਉਹਨਾਂ ਨੇ ਮੈਨੂੰ ਪੁੱਛਿਆ ਕਿ ਹਾਰਮੋਨੀਅਮ ਤੈਨੂੰ ਮੈਂ ਲੈ ਕੇ ਦੇਣਾ, ਤੂੰ ਦੱਸ ਕਿੰਨੇ ਦਾ ਆਏਗਾ। ਫਿਰ ਮੈਨੂੰ ਉਹਨਾਂ ਨੇ ਹਾਰਮੋਨੀਅਮ ਵਾਸਤੇ ਪੈਸੇ ਦਿੱਤੇ ਅਤੇ ਫਿਰ ਉਹ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੀ।
ਅੱਛਾ।
ਮੇਰਾ ਸ਼ੁਰੂ ਤੋਂ ਹੀ ਸੀ ਕਿ ਮੈਨੂੰ ਇੱਦਾਂ ਲੱਗਦਾ ਸੀ ਕਿ ਮੇਰੇ 'ਚ ਨਾ ਮੈਂ ਇੱਕ ਜਨੂੰਨੀ ਸੀ ਬਹੁਤ, ਜੋ ਮੈਨੂੰ ਕੋਈ ਗੱਲ ਕਹਿ ਦਿੰਦਾ ਸੀ ਨਾ, ਮੈਂ ਉਹਨੂੰ ਦਿਲ 'ਤੇ ਬਹੁਤ ਛੇਤੀ ਲੈ ਲੈਂਦਾ ਸੀ। ਮੈਂ ਇਮੋਸ਼ਨਲ ਸੀ ਬਹੁਤ।
ਅੱਛਾ। ਓਕੇ।
ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਕਿ ਯਾਰ ਮਿਸ਼ਨ ਇੰਪੋਸੀਬਲ ਹੈ ਨਾ ਜਿਹੜਾ, ਉਹ ਪੋਸੀਬਲ ਹੋ ਸਕਦਾ ਜਦੋਂ ਤੁਸੀਂ ਉਹਨੂੰ ਮਿਹਨਤ ਕਰੋ।
ਹਾਂ, ਜਿਵੇਂ ਨਾ ਆਪਾਂ
ਤੁਸੀਂ ਹੈ ਨਾ ਕਿਸੇ ਇੱਕ ਚੀਜ਼ ਨੂੰ ਤੁਸੀਂ ਬਾਰ ਬਾਰ ਕਰੀ ਜਾਂਦੇ ਹੋ, ਕਰੀ ਜਾਂਦੇ, ਕਰੀ ਜਾਂਦੇ ਹੋ ਹੈ ਨਾ। ਕਿ ਸਪੋਜ਼ ਕਰੋ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਮੈਂ ਕਿਤੇ ਜਾਣਾ ਚਾਹੁੰਦਾ, ਮੈਂ ਜਲੰਧਰ ਜਾਣਾ ਚਾਹੁੰਦਾ। ਹੁਣ ਜੇ ਆਮ ਬੰਦਾ ਕੋਈ ਰੋਜ਼ ਸੋਚੇ ਵੀ ਮੈਂ ਜਿੱਦਾਂ ਮੈਂ ਰੋਜ਼ ਅਪ ਡਾਊਨ ਕਰਦਾ, ਤਾਂ ਮੈਨੂੰ ਇੰਨਾ ਦੂਰ ਦੂਰ ਨਹੀਂ ਲੱਗੇਗਾ, ਕਿਉਂਕਿ ਮੈਂ ਰੋਜ਼ ਅਪ ਡਾਊਨ ਕਰਦਾ ਨਾ, ਮੈਨੂੰ ਪਤਾ ਲੱਗ ਗਿਆ ਕਿ ਬੱਸ ਇੰਨੇ ਵਜੇ ਆਉਂਦੀ, ਇੰਨੇ ਵਜੇ ਚਲੇ ਜਾਂਦੀ ਹੈ ਹੈ ਨਾ। ਉਹ ਮੇਰੀ ਇੱਕੋ ਬਣ ਚੁੱਕੀ ਹੈ, ਇੱਕ ਮੇਰਾ ਬਣ ਚੁੱਕਿਆ ਹੈ ਨਾ ਟਾਈਮ ਪੀਰੀਅਡ।
ਹੂੰ
ਪਰ ਹੁਣ ਜਿਹੜਾ ਬੰਦਾ ਊਂ ਵੈਸੇ ਜਾਊਗਾ, ਸ਼ਾਮ ਨੂੰ ਥੱਕ ਜਾਊਗਾ, ਉਹ ਦੂਜੇ ਨੂੰ ਕਹੂਗਾ ਯਾਰ ਕਿੱਦਾਂ ਤੂੰ ਇੰਨਾ ਸਰਵਾਈਵ ਕਰਦਾ, ਆਉਣਾ ਜਾਣਾ ਤਾਂ ਔਖਾ ਬਹੁਤ, ਉੱਥੇ ਹੀ ਕਮਰਾ ਲੈ ਲਾ ਹੈ ਨਾ। ਇਹ ਹੁੰਦਾ ਕਿ ਤੁਹਾਡਾ ਤੁਹਾਨੂੰ ਹੋਣੀ ਚਾਹੀਦੀ ਹੈ, ਇੱਕ ਤੁਹਾਡੇ ਜਨੂੰਨ ਹੋਣਾ ਚਾਹੀਦਾ, ਫਿਰ ਤੁਸੀਂ ਬਸ ਚੱਲਦੇ ਰਹੋ, ਚੱਲਦੇ ਰਹੋ।
ਹੂੰ। ਤੇ ਸਰ, ਜਿਵੇਂ ਕਿ ਮਤਲਬ ਕਈ ਫੁਕਰੇ ਗਾਣੇ ਵੀ ਗਾਉਂਦੇ ਆ, ਕਹਿੰਦੇ ਨੇ ਕਿ ਯਾਰ ਮੈਂ ਫੇਮਸ ਹੋਣਾ, ਬਸ ਜਿਸ ਤਰੀਕੇ ਨਾਲ ਫੇਮਸ ਹੋ ਜਾਵਾਂ, ਚਾਹੇ ਉਹਨਾਂ ਨੂੰ ਕੁਝ ਵੀ ਨਾ ਆਉਂਦਾ ਹੋਵੇ।
ਹੂੰ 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 ਹੂੰ
ਤਾਂ ਮਤਲਬ ਕਿਸ ਦੇਖਦੇ ਹੋ ਅੱਜ ਕੱਲ੍ਹ ਦੇ ਨੌਜਵਾਨ, ਮਤਲਬ ਦੇਖਦੇ ਹੋ ਨਾ ਫੁਕਰਾਪਨ ਜ਼ਿਆਦਾ ਕਰਦੇ ਨੇ ਅੱਜ ਕੱਲ੍ਹ, ਉਹਨਾਂ ਨੂੰ ਸਿਰਫ SHORTCUT ਤਰੀਕਾ ਚਾਹੀਦਾ ਹੈ, ਚਾਹੇ ਉਹ ਗਲਤ ਹੋਵੇ, ਚਾਹੇ ਜਿੱਦਾਂ ਮਰਜ਼ੀ ਹੋਵੇ।
ਹੂੰ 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 ਹੂੰ। ਪਤਾ ਕੀ ਹੈ, ਜਿਹੜੀ ਇਹ ਲਾਈਨ ਆ ਨਾ, ਇਹ ਲਾਈਨ ਜਿੰਨੀ ਜ਼ਿਆਦਾ ਮਿਹਨਤੀ ਮਿਹਨਤ ਮੰਗਦੀ ਹੈ ਨਾ, ਇਹਦੇ ਵਿੱਚ ਪੈਸਾ ਬਹੁਤ ਜ਼ਿਆਦਾ।
ਹਾਂਜੀ।
ਲੋਕਾਂ ਨੂੰ ਇਹ ਲੱਗਦਾ ਕਿ ਪੈਸਾ ਬਹੁਤ ਸੌਖਾ ਕਮਾਇਆ ਜਾ ਸਕਦਾ ਹੈ ਨਾ। ਦੇਖੋ, ਹਰ ਬੰਦੇ ਦੀ ਕਿਸਮਤ, ਹਰ ਬੰਦੇ ਦਾ ਜਿਹੜਾ ਮੁਕੱਦਰ ਹੁੰਦਾ ਉਹ ਅਲੱਗ ਕੰਮ ਕਰਦਾ ਹੈ ਨਾ। ਕਿਸੇ ਬੰਦੇ ਨੂੰ ਮਿਹਨਤ ਕਰਨੀ ਨਹੀਂ ਪੈਂਦੀ, ਉਹਦੇ ਲਈ ਬਹੁਤ SHORTCUT ਤਰੀਕੇ ਨਾਲ ਹੋ ਜਾਂਦੀ ਚੀਜ਼, ਹੈ ਨਾ। ਕਿਸੇ ਨੂੰ ਬਹੁਤ ਕਰਨੀ ਪੈਂਦੀ ਹੈ, ਉਹਨੂੰ ਛੇਤੀ ਨਹੀਂ ਮਿਲਦਾ, ਹੈ ਨਾ। ਪਰ ਮੈਂ ਇਹ ਮੰਨਦਾ ਕਿ ਤੁਸੀਂ ਮਿਹਨਤ ਕਰਕੇ ਆਓ। ਜਿੱਦਾਂ ਤੁਸੀਂ ਕਹਿੰਦੇ ਹੋ ਕਿ ਗਾਣੇ, ਅੱਜ ਕੱਲ੍ਹ ਦੀ ਸਾਡੀ ਪਨੀਰੀ ਹੈ ਨਾ ਜਿਹੜੀ ਨਵੀਂ ਜਿੰਨੀ ਯੰਗ ਹੈ ਨਾ, ਉਹ ਸਾਰਿਆਂ ਨੂੰ ਇੱਦਾਂ ਹੀ ਲੱਗਦਾ ਕਿ ਮਿਊਜ਼ਿਕ ਬਹੁਤ ਸੌਖਾ ਹੈ। ਹਾਂ, ਪਰ ਉਹ ਸੌਖਾ ਕਰਨ ਨਾਲ ਆਉਂਦਾ, ਜਿ ਜਿੰਨੀ ਤੁਸੀਂ ਮਿਹਨਤ ਕਰੀ ਕਰਦੇ ਰਹੋਗੇ ਕਰਦੇ ਰਹੋਗੇ ਤਦ ਸੌਖਾ ਬਣਦਾ।
ਹਾਂਜੀ ਹਾਂਜੀ।
ਉਹ ਇੱਕ ਸਾਈਕੋ ਬਣ ਚੁੱਕੀ ਆ ਕਿ ਹਾਂ ਵੀ ਇੱਦਾਂ ਸੌਖਾ ਕੰਮ ਆ ਵੀ ਗਾਣਾ ਕੱਢੋ ਅਤੇ ਬੰਦਾ ਮਸ਼ਹੂਰ ਹੋ ਜਾਂਦਾ। ਇੱਦਾਂ ਨਹੀਂ ਹੁੰਦਾ। ਹਰ ਬੰਦਾ ਜਿਹੜਾ ਕੋਈ ਸਟਾਰ ਹੈ ਤਾਂ ਉਹਦੇ ਪਿੱਛੇ ਇੱਕ ਉਹਦੀ ਕਹਾਣੀ ਹੁੰਦੀ ਆ। ਉਹ ਦਿਨ ਇੱਦਾਂ ਹੀ ਦਿਨਾਂ 'ਚ ਸਟਾਰ ਨਹੀਂ ਬਣਿਆ ਹੁੰਦਾ।
ਹੂੰ।
ਜੇ ਤੁਸੀਂ ਉਹ ਉਹਨੂੰ ਘੋਖੋਗੇ, ਉਹਦੀ ਰਿਸਰਚ ਕਰੋਗੇ, ਬੰਦੇ ਬਾਰੇ ਪੁੱਛੋਗੇ ਨਾ, ਤਾਂ ਤੁਹਾਡੀ ਅੱਖਾਂ 'ਚ ਹੰਝੂ ਤੱਕ ਵੀ ਆ ਜਾਂਦਾ ਕਿ ਯਾਰ ਤੂੰ ਐ- ਐਵੇਂ ਕੀਤਾ ਸੀ, ਰੋਟੀ ਵੀ ਨਹੀਂ ਖਾਧੀ ਤਿੰਨ ਤਿੰਨ ਚਾਰ ਦਿਨ।
ਹਾਂਜੀ।
ਕਿਉਂਕਿ ਅੱਜ ਕੱਲ੍ਹ ਇਹ ਹੋ ਗਿਆ ਸਾਡੇ ਮਾਂ ਬਾਪ ਬੱਚੇ ਜਿਹੜੇ ਨੇ, ਬੱਚੇ ਆ ਜਿਹੜੇ ਯੰਗ ਅੱਜ ਕੱਲ੍ਹ, ਜਿੱਦਾਂ ਕਿ ਉਹਨਾਂ ਦਾ ਇੱਕ ਇੱਕ ਬੱਚਾ ਹੁੰਦਾ ਤਾਂ ਉਹ ਫੋਕਸ ਕਰਦੇ ਆ। ਕਿਸੇ ਨੂੰ ਕ੍ਰਿਕਟਰ ਬਣਾਉਣਾ ਤਾਂ ਕੋ ਕਹਿੰਦੇ ਕੋਹਲੀ ਵਰਗਾ ਬਣਾ ਦਿੱਤਾ ਜਾਵੇ, ਹੈ ਨਾ, ਤਾਂ ਬਸ ਉਹਨੂੰ ਅਕੈਡਮੀ ਛੱਡ ਦਿੰਦੇ, ਉਹ ਸਾਰਾ ਦਿਨ ਖੇਡੀ ਜਾਂਦਾ ਖੇਡੀ ਜਾਂਦਾ।
ਹਾਂਜੀ ਹਾਂਜੀ।
ਕੋਈ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ, ਹੈ ਨਾ। ਪਰ ਠੀਕ ਹੈ, ਤੁਸੀਂ ਮਿਹਨਤ ਕਰੋ ਤਦੇ ਤੁਸੀਂ ਉਹਦਾ ਫਲ ਦੀ ਉਮੀਦ ਰੱਖੋ ਨਾ। ਤੁਸੀਂ ਤੁਸੀਂ ਬਗੈਰ ਮਿਹਨਤ ਵੀ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਕਹਿੰਦੇ ਫਿਰ ਉਹਦੀ ਮੈਨੂੰ ਇੱਦਾਂ ਲੱਗਦਾ ਕਿ ਪੈਸਾ ਖਰਾਬ ਕਰ ਰਹੇ ਹੋ ਤੁਸੀਂ ਆਪਣਾ।
ਸਹੀ ਹੈ। ਤੇ ਤੁਹਾਡੇ ਵੀ ਤਾਂ ਕੰਪੀਟੀਟਰ ਹੋਣਗੇ, ਤੇ ਅੱਜ ਤੁਸੀਂ ਇੰਨੀ ਵੱਡੀ ਮੁਕਾਮ ਤੇ ਹਾਸਿਲ ਕਰ ਚੁੱਕੇ ਹੋ ਤੇ ਤੁਸੀਂ ਹਲੇ ਵੀ ਸੰਗੀਤ ਨੂੰ ਸਿੱਖ ਰਹੇ ਹੋ ਕਿ ਮੈਂ ਜਿੰਨਾ ਸਿੱਖਾਂ ਮੇਰੇ ਲਈ ਘੱਟ ਹੈ।
ਨਹੀਂ, ਮੈਂ ਆਪਣੇ ਆਪ ਨੂੰ ਮੁਕਾਮ 'ਤੇ ਹਜੇ ਨਹੀਂ ਮੰਨਦਾ ਹੈਗਾ। ਮੈਨੂੰ ਮੈਨੂੰ ਲੱਗਦਾ ਕਿ ਮੈਂ ਹਜੇ ਸਿਰਫ ਦਸ ਪਰਸੈਂਟ ਹੀ ਕੀਤਾ।
ਮੰਨਦੇ
ਮੈਨੂੰ ਲੱਗਦਾ ਮੈਨੂੰ ਹਜੇ ਬਹੁਤ ਮਿਹਨਤ ਕਰਨੀ ਚਾਹੀਦੀ ਹੈ ਨਾ, ਕਿਉਂਕਿ ਇਹ ਜਿਹੜਾ ਸੰਗੀਤ ਹੈ ਇਹ ਸਮੁੰਦਰ ਹੈ। ਇਹਦੇ ਵਿੱਚ ਤਾਂ ਮੈਂ ਬਸ ਇਹ ਹੈ ਕਿ ਥੋੜ੍ਹਾ ਬਹੁਤਾ ਤੈਰਨਾ ਸਿੱਖ ਚੁੱਕਿਆ, ਮੈਂ ਹਜੇ ਪਾਰ ਨਹੀਂ ਕੀਤਾ ਅਤੇ ਮੈਂ ਚਾਹੁੰਦਾ ਕਿ ਮੈਨੂੰ ਪਾਰ ਕਰਕੇ ਵਾਪਸ ਉਹੀ ਕਿਨਾਰੇ 'ਤੇ ਆਵਾਂ, ਹੈ ਨਾ। ਪਰ ਉਹਦੇ ਲਈ ਫਿਰ ਤੁਹਾਨੂੰ ਤੁਹਾਡੇ ਕੋਲ ਅੱਜ ਦੇ ਟਾਈਮ ਦੇ ਵਿੱਚ ਕੰਪੀਟੀਸ਼ਨ ਇੰਨਾ ਜ਼ਿਆਦਾ ਹੋ ਗਿਆ, ਤੁਹਾਨੂੰ ਗਾਣੇ ਦੀ ਸਿਲੈਕਸ਼ਨ ਦੇਖਣੀ ਪੈਂਦੀ ਆ ਕਿ ਮੈਂ ਗਾਣਾ ਕਿਸ ਤਰ੍ਹਾਂ ਦਾ ਕਰਾਂ, ਕਿਉਂਕਿ ਇੱਕ ਗਾਣੇ ਦੇ ਉੱਤੇ ਬਹੁਤ ਜ਼ਿਆਦਾ ਪੈਸੇ ਲੱਗਦੇ ਆ।
ਬਹੁਤ ਜ਼ਿਆਦਾ।
ਕਿਉਂਕਿ ਜਾਂ ਤਾਂ ਇਹ ਹੈ ਕਿ ਤੁਹਾਡੇ ਕੋਲ ਜਾਂ ਤਾਂ ਦੋ ਨੰਬਰ ਦੀ ਕਮਾਈ ਹੋਵੇ, ਤੁਸੀਂ ਲਾਈ ਚੱਲੋ, ਹੈ ਨਾ, ਜੂਆ ਖੇਡੀ ਚੱਲੋ, ਕਿਉਂਕਿ ਇਹ ਜੂਆ ਹੀ ਹੈ ਨਾ ਕਿ ਵੀ ਜੇ ਤੁਸੀਂ ਤੁਹਾਡੀ ਲੱਕ ਕੰਮ ਕਰ ਗਈ ਆ ਤਾਂ ਸਹੀ ਹੈ, ਨਹੀਂ ਤਾਂ ਤੁਸੀਂ ਡੁੱਬ ਜਾਓਗੇ, ਹੈ ਨਾ।
ਹਾਂਜੀ
ਕਿਉਂਕਿ ਆਪਾਂ ਨੇ ਮਾਂ ਬਾਪ ਨੂੰ ਵੀ ਨਹੀਂ ਤੰਗ ਕਰਨਾ ਹੈਗਾ ਅਤੇ ਆਪ ਵੀ ਡਿਪਰੈਸ਼ਨ 'ਚ ਨਹੀਂ ਜਾਣਾ। ਇਸ ਕਰਕੇ ਬਹੁਤ ਸੋਚ ਸਮਝ ਕੇ ਕਦਮ ਚੱਕਣਾ ਪੈਂਦਾ। ਮੈਂ ਤਾਂ ਇਹੀ ਵੇਖਦਾ ਕਿ ਚੰਗਾ ਸੁਣੋ ਅਤੇ ਚੰਗਾ ਗਾਓ, ਕਿਉਂਕਿ ਚੰਗਾ ਸੁਣਨ ਵਾਲੀ ਵੀ ਆਡੀਅੰਸ ਬਹੁਤ ਬੈਠੀ ਆ।
ਹਾਂਜੀ।
ਹਾਂ ਜੀ, ਕਿਉਂਕਿ ਇੱਕ ਹੋ ਸਕਦਾ ਮੇਰੇ ਫੈਨ ਘੱਟ ਹੋਣ, ਹੈ ਨਾ, ਏਜ ਫੈਕਟਰ ਹੁੰਦੇ ਆ। ਹੁਣ ਕਈਆਂ ਦੇ ਜਿਹੜੇ ਹੁੰਦੇ ਆ ਯੰਗ ਫੈਨ ਹੁੰਦੇ ਆ, ਕਈਆਂ ਦੇ ਥੋੜ੍ਹੇ ਜਿਹੇ ਮਿਡਲ 'ਚ ਆ ਕੇ ਉੱਦਾਂ ਸੂਝਵਾਨ ਹੋ ਜਾਂਦੇ ਆ, ਕਿਉਂਕਿ ਜਿਹੜੀ ਸਾਨੂੰ ਸੋਝੀ ਆ ਉਹ ਤਾਂ ਐਕਸਪੀਰੀਅੰਸ ਨਾਲ ਹੀ ਆਉਂਦੀ ਆ ਨਾ।
ਹਾਂਜੀ
ਇਸ ਕਰਕੇ ਮੈਂ ਤਾਂ ਇਹੀ ਕਹਾਂਗਾ ਕਿ ਚੰਗਾ ਹੀ ਕਰੋ, ਵਧੀਆ ਕਰੋ ਬਸ ਆਪਣਾ, ਕਿ ਤੁਹਾਨੂੰ ਦੂਜਿਆਂ ਨੂੰ ਇਹ ਨਾ ਲੱਗੇ ਠੇਸ ਨਾ ਪਹੁੰਚੇ ਬਸ।
ਹਾਂਜੀ। ਤੇ ਸਰ, ਹੁਣ ਤੁਹਾਡੇ ਗਾਣੇ ਬਹੁਤ ਹੀ ਫੇਮਸ ਨੇ, ਤੇ ਹੁਣ ਸਾਨੂੰ ਵੀ ਦੋ ਕੁ ਤਿੰਨ ਗਾਣੇ ਸੁਣਾ ਦਿਓ ਕਿ ਅਸੀਂ ਵੀ ਅਪ- ਸਾਡੇ ਦਰਸ਼ਕ ਵੀ ਖੁਸ਼ ਹੋ ਜਾਣ ਤੁਹਾਡੇ ਗਾਣੇ ਸੁਣ ਕੇ।
ਬਿਲਕੁਲ ਬਿਲਕੁਲ। ਤੁਹਾਨੂੰ ਮੈਂ ਨਾ ਮੇਰਾ ਜਿਹੜਾ ਫਸਟ ਡੈਬਿਊ ਸੀ, ਮੇਰਾ ਮਾਂ ਗਾਣਾ ਆਇਆ ਸੀ, ਮੈਂ ਤੁਹਾਨੂੰ ਉਹਦੀ ਦੋ ਲਾਈਨਾਂ ਜ਼ਰੂਰ ਸੁਣਾਉਂਦਾ।
ਕਿਹੜਾ ਸੁਣਾਉਂਗੇ ਫਿਰ? ਹਾਂਜੀ, ਤਾਂ ਮਾਂ ਤੇ। ਜ਼ਰੂਰ ਜੀ, ਜ਼ਰੂਰ।
ਹੂੰ ਪਹਿਲਾਂ ਸੁੱਖਾਂ ਸੁੱਖ ਦੀ ਰਹੀ ਕਿ ਪੁੱਤ ਨੌਕਰੀ ਲੱਗ ਜੇ, ਤਾਨੇ ਮਾਰਦੇ ਜੱਗ ਸਾਰੇ ਦੇ ਮੂੰਹ ਤੇ ਜਿੰਦਰਾ ਲੱਗ ਜੇ। ਪਹਿਲਾਂ ਸੁੱਖਾਂ ਸੁੱਖ ਦੀ ਰਹੀ ਕਿ ਪੁੱਤ ਨੌਕਰੀ ਲੱਗ ਜੇ, ਤਾਨੇ ਮਾਰਦੇ ਜੱਗ ਸਾਰੇ ਦੇ ਮੂੰਹ ਤੇ ਜਿੰਦਰਾ ਲੱਗ ਜੇ। ਪਰ ਪੈਸਿਆਂ ਕੋਲੋਂ ਮਾਂ ਦਾ ਨਾ ਸੀਨਾ ਠਾਰਿਆ ਜਾਵੇ, ਤਨਖਾਹ ਤੇਰੀ ਆ ਜਾਂਦੀ ਆ ਉਹ ਪੁੱਤ ਤੂੰ ਨਾ ਆਵੇ, ਤਨਖਾਹ ਤੇਰੀ ਆ ਜਾਂਦੀ ਆ ਉਹ ਪੁੱਤ ਘਰ ਨਾ ਆਵੇ, ਉਹ ਪੁੱਤ ਤੂੰ ਨਾ ਆਵੇ।
ਕਿਆ ਬਾਤ ਹੈ ਸਰ, ਦਿਲ ਖੁਸ਼ ਕਰਤਾ ਤੁਸੀਂ ਮਾਂ ਤੇ ਗਾਣਾ ਸੁਣਾ ਕੇ ਤਾਂ।
Thank you, thank you so much.
ਹਾਂਜੀ, ਤੇ ਇੱਕ ਤੁਹਾਡਾ ਸਵੈਟਰ ਗਾਣਾ ਵੀ ਬੜਾ ਚੱਲਿਆ ਨਾ, ਉਹ ਵੀ ਸੁਣਨਾ ਚਾਹਾਂਗੇ ਅਸੀਂ।
ਹਾਂਜੀ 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 ਹਾਂਜੀ, ਜ਼ਰੂਰ ਜ਼ਰੂਰ। ਹੂੰ ਉੱਡ ਗਈਆਂ ਧੁੱਪਾਂ ਹੁਣ ਫੋਗ ਸ਼ੁਰੂ ਹੋ ਗਿਆ, ਉੱਡ ਗਈਆਂ ਧੁੱਪਾਂ ਹੁਣ ਫੋਗ ਸ਼ੁਰੂ ਹੋ ਗਿਆ, ਵੇ ਤੂੰ ਕਣਕਾਂ ਨੂੰ ਫਿਰੇ ਜੱਟਾ ਬੀਜਦਾ, ਤੇਰੇ ਪਿੱਛੇ ਹਲੇ ਤੱਕ ਫਿਰਾਂ ਵੇ ਕੁਵਾਰੀ, ਕਦੋਂ ਬੀਜਣਾ ਏ ਬੀਜ ਮੇਰੀ ਰੀਝ ਦਾ। ਚੜ੍ਹ ਚੱਲਿਆ ਸਿਆਲੇ ਆਇਆ ਦਿਲ 'ਚ ਖਿਆਲ, ਚੜ੍ਹ ਚੱਲਿਆ ਸਿਆਲੇ ਆਇਆ ਦਿਲ 'ਚ ਖਿਆਲ, ਰੰਗ ਭਰਾਂ ਜੇ ਪਿਆਰ ਵਾਲੇ ਚੁਣ ਕੇ, ਵੇ ਦੱਸ ਚੰਨਾ ਪਾਵੇਂਗਾ ਕਿ ਨਹੀਂ, ਪਾਵੇਂਗਾ ਕਿ ਨਹੀਂ, ਤੈਨੂੰ ਭੇਜਾਂ ਜੇ ਸਵੈਟਰ ਮੈਂ ਬੁਣ ਕੇ। ਵੇ ਦੱਸ ਚੰਨਾ ਪਾਵੇਂਗਾ ਕਿ ਨਹੀਂ, ਪਾਵੇਂਗਾ ਕਿ ਨਹੀਂ, ਤੈਨੂੰ ਭੇਜਾਂ ਜੇ ਸਵੈਟਰ ਮੈਂ ਬੁਣ ਕੇ।
ਲੋਕਾਂ ਨੂੰ ਕਿੰਨਾ ਕੁ ਪਸੰਦ ਆਇਆ ਸੀ ਸਰ ਤੁਹਾਡਾ ਇਹ ਗਾਣਾ?
ਇਹ ਮੈਨੂੰ ਬਹੁਤ ਖੁਸ਼ੀ ਹੋਈ ਸੀ ਜਦੋਂ ਗਾਣਾ ਇਹ ਮੇਰਾ ਇੰਸਟਾ 'ਤੇ ਟਰੈਂਡਿੰਗ 'ਚ ਆ ਗਿਆ ਸੀ।
ਅੱਛਾ।
ਅਤੇ ਮੈਂ ਤੁਹਾਨੂੰ ਇਤਫਾਕ ਦੱਸਦਾ, ਮੈਂ ਇੱਦਾਂ ਸੁਹਾਣੇ ਵਾਲੀ ਲਾਈਟਾਂ 'ਤੇ ਖੜ੍ਹਾ ਸੀ ਅਤੇ ਮੈਂ ਗੁਰਦੁਆਰੇ ਵੱਲ ਇੱਦਾਂ ਅਰਦਾਸ ਕੀਤੀ ਕਿ ਮੈਂ ਮੱਥਾ ਟੇਕ ਕੇ ਜਾਵਾਂਗਾ ਗੁਰਦੁਆਰੇ।
ਅੱਛਾ।
ਮੇਰੀ ਬਹੁਤ ਸ਼ਰਧਾ ਹੈ ਵੀ ਗੁਰਦੁਆਰਿਆਂ ਨਾਲ ਵੀ ਮੈਨੂੰ ਬੜਾ ਅੱਛਾ ਲੱਗਦਾ ਕਿ ਪਾਠ ਕਰਨਾ, ਕਿ ਕਿਸੇ ਦਾ ਤੁਸੀਂ ਮਾੜਾ ਨਾ ਸੋਚੋ, ਤੁਹਾਡੇ ਨਾਲ ਜੋ ਬੰਦਾ ਜੋ ਮਰਜ਼ੀ ਕਰ ਜੇ, ਹੈ ਨਾ, ਪਰ ਤੁਸੀਂ ਤੁਹਾਡਾ ਇੱਕ ਪਰਮਾਤਮਾ 'ਤੇ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ।
ਅੱਛਾ। ਹਾਂਜੀ ਹਾਂਜੀ।
ਤੁਸੀਂ ਆਪਣੇ ਵੱਲੋਂ ਸਹੀ ਹੋ ਤਾਂ ਸਭ ਕੁਝ ਸਹੀ ਹੈ। ਅਤੇ ਮੈਂ ਇਹ ਕਿਹਾ ਸੀ ਕਿ ਮੈਂ ਮੱਥਾ ਟੇਕ ਕੇ ਜਾਵਾਂਗਾ ਵੀ ਗਾਣਾ ਟਰੈਂਡਿੰਗ 'ਚ ਆ ਜਾਵੇ, ਅਤੇ ਉਹ ਬਸ ਦਿਨ ਬਦਲੇ ਅਤੇ ਮੇਰਾ ਗਾਣਾ ਟਰੈਂਡਿੰਗ 'ਚ ਆ ਗਿਆ ਅਤੇ ਮੈਨੂੰ ਬਹੁਤ ਖੁਸ਼ੀ ਮਿਲੀ ਸੀ ਉਦੋਂ।
ਤੇ ਦੁਬਾਰਾ ਮੱਥਾ ਟੇਕਿਆ ਰੱਬ ਅੱਗੇ ਫਿਰ?
ਜ਼ਰੂਰ ਜ਼ਰੂਰ, ਉਹਦੇ ਤਾਂ ਹਰ ਟਾਈਮ ਹੀ ਮੱਥਾ ਟੇਕਦੇ ਹਾਂ, ਕਿਉਂਕਿ ਉਹਦੇ ਹੁਕਮ 'ਤੇ ਬਿਨਾਂ ਤਾਂ ਪੱਤਾ ਨਹੀਂ ਹਿੱਲਦਾ, ਹੈ ਨਾ।
ਹਾਂਜੀ।
ਅਤੇ ਜੇ ਉਹਨੇ ਤਰੱਕੀ ਕਰਾਉਣੀ ਹੈ ਤਾਂ ਉਹਨੇ ਕਰਾਉਣੀ ਆ, ਜਿੱਥੇ ਉਹਨੇ ਪਹੁੰਚਾਉਣਾ ਤਾਂ ਉਹਨੇ ਪਹੁੰਚਾਉਣਾ ਬਸ।
ਮੱਥੇ ਹੀ ਟੇਕਦੇ, ਸਜਦੇ ਹੀ ਕਰਦੇ ਹਾਂ ਜੀ ਹਮੇਸ਼ਾ, ਆਪਾਂ ਰੱਬ ਦਾ ਸ਼ੁਕਰਾ ਸ਼ੁਕਰਾਨਾ ਕਰਦੇ ਹਾਂ।
ਹਾਂਜੀ। ਤਾਂ ਸਰ, ਤੁਸੀਂ ਤਾਂ ਅੱਜ ਆਪਣੀ ਮੰਜ਼ਿਲ ਹਾਸਲ ਕਰ ਚੁੱਕੇ ਹੋ, ਠੀਕ ਹੈ, ਜਾਂ ਕਰ ਹੀ ਰਹੇ ਹੋ, ਇਨ ਫਿਊਚਰ ਤੁਸੀਂ ਜ਼ਰੂਰ ਕਰੋਗੇ।
ਬਿਲਕੁਲ ਬਿਲਕੁਲ। ਹੂੰ ਹੂੰ
ਤੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਵੋਗੇ? ਕਿਉਂਕਿ ਨਾ ਉਹ ਆਪਣੇ ਏਮ ਨੂੰ ਪੂਰਾ ਨਹੀਂ ਕਰਦੇ, ਉਹਨਾਂ ਨੂੰ ਸੌ ਮਤਲਬ ਹੁੰਦੇ ਕਿ ਯਾਰ ਮੈਂ ਆਹ ਕਰਨਾ, ਆਹ ਕਰਨਾ, ਜਿਸ ਕਰਕੇ ਉਹ ਨਾ ਅੱਗੇ ਦੇਖ ਰਹੇ ਆ ਨਾ ਉਹ ਪਿੱਛੇ ਦੇਖ ਰਹੇ ਆ, ਵਿੱਚ ਫਸ ਜਾਂਦੇ ਆ ਨਸ਼ਿਆਂ ਦੇ ਵਿੱਚ ਲਾਈਕ।
ਹੂੰ ਹੂੰ ਬਿਲਕੁਲ ਬਿਲਕੁਲ। ਮੈਂ ਇੰਨਾ ਕਾਬਿਲ ਤਾਂ ਹੈ ਨਹੀਂ ਕਿ ਮੈਂ ਕਿਸੇ ਨੂੰ ਸਲਾਹ ਦੇ ਸਕਾਂ, ਮਸ਼ਵਰਾ ਦੇ ਸਕਾਂ। ਹਾਂ, ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ, ਇਹਦੇ ਵੱਲ ਜ਼ਰੂਰ ਜਿਹੜੇ ਨੌਜਵਾਨ ਬੱਚੇ ਆ, ਨਵੀਂ ਪੀੜ੍ਹੀ ਆ, ਉਹ ਇਹ ਗੱਲ 'ਤੇ ਜ਼ਰੂਰ ਗੌਰ ਕਰਨ ਕਿ ਤੁਸੀਂ ਕੁਛ ਵੀ ਕਰਨਾ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ, ਹੈ ਨਾ, ਅਤੇ ਤੁਸੀਂ ਇੱਕ ਧਾਰ ਲਓ ਕਿ ਮੈਂ ਜੇ ਮਿਊਜ਼ਿਕ ਲਾਈਨ 'ਚ ਆਉਣਾ ਤਾਂ ਉਹਦੇ ਲਈ ਇੱਕ ਸਮਰਪਿਤ ਹੋ ਜਾਓ ਕਿ ਮੈਂ ਮਿਊਜ਼ਿਕ ਹੀ ਕਰਨਾ।
ਹਾਂਜੀ ਹਾਂਜੀ
ਜੇ ਮੈਂ ਕ੍ਰਿਕਟ 'ਚ ਆਉਣਾ ਤਾਂ ਬਸ ਹੋ ਜਾਓ, ਜੇ ਮੈਂ ਪੀ ਸੀ ਐਸ ਕਰਨਾ, ਜਾਂ ਮੈਂ ਆਈ ਪੀ ਐਸ ਜਾਣਾ, ਤਾਂ ਤੁਸੀਂ ਉਹ ਇੱਕ ਗਿਵ ਅਪ ਨਾ ਕਰੋ, ਤੁਸੀਂ ਲੱਗੇ ਰਹੋ, ਲੱਗੇ ਰਹੋ, ਕਿਉਂਕਿ ਤੁਹਾਡਾ ਨੰਬਰ ਆਏਗਾ। ਇਹ ਨਹੀਂ ਹੈਗਾ ਕਿ ਤੁਸੀਂ ਅੱਜ ਚਾਰ ਕੁ ਦਿਨ ਕਰਕੇ, ਹੈ ਨਾ, ਮਨ ਤੁਹਾਡਾ ਅੱਕ ਜਾਂਦਾ, ਕਿਉਂਕਿ ਮੇਰੇ ਕੋਲ ਕਈ ਸਟੂਡੈਂਟ ਆਉਂਦੇ ਨੇ, ਉਹ ਕ ਪਹਿਲਾਂ ਤਾਂ ਉਹਨਾਂ ਦਾ ਬੜਾ ਜਨੂੰਨ ਹੁੰਦਾ ਕਿ ਮੈਂ ਜੀ ਐਂ ਕਰ ਦੂੰਗਾ, ਉਹ ਕਰ ਦੂੰਗਾ।
ਹਾਂਜੀ
ਉਹ ਮਹੀਨੇ ਬਾਅਦ ਜਦੋਂ ਤੱਕ ਸਰਗਮਾਂ ਖਤਮ ਨਹੀਂ ਹੁੰਦੀਆਂ ਹੈਗੀਆਂ, ਉਹ ਕਹਿੰਦੇ ਜੀ ਇਹ ਸਾਤੇ ਨਹੀਂ ਹੁੰਦਾ ਹੈਗਾ, ਅਸੀਂ ਨਹੀਂ ਕਰ ਪਾਉਂਦੇ ਹੈਗੇ, ਸਾਨੂੰ ਤਾਂ SHORTCUT ਜਿਹਾ ਤਰੀਕਾ ਚਾਹੀਦਾ ਵੀ ਅਸੀਂ ਨਹੀਂ ਕਰ ਸਕਦੇ ਹੈਗੇ। ਉਹ ਅੱਕ ਜਾਂਦੇ ਇੱਦਾਂ, ਹੈ ਨਾ। ਵੀ ਤੁਸੀਂ ਇਹ ਚੀਜ਼ ਨੂੰ ਐਵੇਂ ਹਲਕੇ 'ਚ ਨਾ ਲਓ। ਜੋ ਵੀ ਤੁਸੀਂ ਕਰਨਾ ਚਾਹੁੰਦੇ, ਚਾਹੇ ਪੜ੍ਹਾਈ ਪੱਖੋਂ ਕਰਨਾ ਚਾਹੁੰਦੇ ਹੋ, ਚਾਹੇ ਖੇਡਾਂ ਦੇ ਅੱਗੇ ਆਉਣਾ ਚਾਹੁੰਦੇ ਹੋ, ਹੈ ਨਾ, ਮਿਊਜ਼ਿਕ ਲਾਈਨ 'ਚ ਅੱਗੇ ਆਉਣਾ ਚਾਹੁੰਦੇ ਹੋ, ਐਕਟਿੰਗ 'ਚ ਹੋਣਾ ਚਾਹੀਦਾ, ਕਲਾਕਾਰੀ, ਅਦਾਕਾਰੀ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਇੱਕ ਚੀਜ਼ ਮਿੱਥ ਲਓ ਕਿ ਹਾਂ ਮੈਂ ਉਹ ਸਟੈਪ ਬਾਏ ਸਟੈਪ ਮਿਹਨਤ ਕਰਦੇ ਰਹੋ, ਤਾਂ ਤੁਸੀਂ ਇਸ ਚੀਜ਼ ਨੂੰ ਛੇਤੀ ਅਚੀਵ ਕਰ ਲਓਗੇ।
ਹਾਂਜੀ ਹਾਂਜੀ ਠੀਕ ਹੈ। ਸਰ, ਫਿਊਚਰ ਬਾਰੇ ਕੀ ਹੈ? ਕਿਹੜਾ ਗਾਣਾ ਰਿਲੀਜ਼ ਹੋ ਰਿਹਾ ਫਿਰ?
ਦੋ ਤਿੰਨ ਗਾਣੇ ਹੈ, ਪ੍ਰੋਜੈਕਟ ਹੈ ਆਪਣੇ ਚੱਲ ਰਹੇ ਨੇ, ਆਪਾਂ ਕਰ ਰਹੇ ਨੇ।
ਅੱਛਾ
ਆਪਣੇ ਇੱਕ ਸਟੂਡੈਂਟ ਦਾ ਹੁਣ ਆ ਰਿਹਾ ਗਾਣਾ ਆ ਰਿਹਾ, ਬਸ ਨੈਕਸਟ ਮੰਥ ਆ ਜਾਏਗਾ, ਅਤੇ ਆਡੀਓ ਹੋ ਗਈ ਆ, ਵੀਡੀਓ ਚੱਲ ਰਹੀ ਹੈ, ਬਸ ਜਲਦੀ ਤੁਹਾਨੂੰ ਦੇਖਣ ਅਤੇ ਸੁਣਨ ਨੂੰ ਮਿਲੇਗਾ।
ਅੱਛਾ। ਹੂੰ। ਹਾਂਜੀ।
ਅਤੇ ਉਮੀਦ ਕਰਦਾ ਪਰਮਾਤਮਾ ਦੀ ਹੀ ਕਿਰਪਾ ਨਾਲ ਆਪਾਂ ਹੋਰ ਜਲਦ ਤੋਂ ਜਲਦ ਹੋਰ ਨਵੇਂ ਪ੍ਰੋਜੈਕਟ ਲੈ ਕੇ ਆਈਏ।
ਤਾਂ ਤੁਸੀਂ ਵੇਖ ਸਕਦੇ ਹੋ, ਇਹ ਸੀ ਸਾਡੇ ਨਾਲ KULBIR MOHALI, ਜਿਨ੍ਹਾਂ ਨੇ ਚੌਥੀ ਪੰਜਵੀਂ ਦੇ ਵਿੱਚ ਗਾਣਾ ਸ਼ੁਰੂ ਕਰਤਾ ਸਕੂਲ ਦੇ ਸਹਾਰੇ, ਸਕੂਲਾਂ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਗਾਣੇ ਗਾਉਂਦੇ ਸਨ ਤੇ ਅੱਜ ਇਹ ਇੰਸਟਾ, ਫੇਸਬੁੱਕ, YouTube ਤੇ ਬਹੁਤ ਹੀ ਵਾਇਰਲ ਹੋ ਚੁੱਕੇ ਹਨ ਤੇ ਆਪਣੇ ਟੀਚਰ ਵੀ ਨੇ ਨਾਲ ਦੇ ਨਾਲ ਤੇ ਆਪਣੇ ਬੱਚਿਆਂ ਨੂੰ ਵੀ ਸਿਖਾ ਰਹੇ ਨੇ ਕਿ ਇਹ ਗਾਣੇ ਕਿਵੇਂ ਮਤਲਬ ਸੰਗੀਤ ਨੂੰ ਅੱਗੇ ਲੈ ਕੇ ਜਾਈਏ। ਅਸੀਂ ਤਾਂ ਇਹੀ ਚਾਹੁੰਦੇ ਹਾਂ, ਰੱਬ ਅੱਗੇ ਅਰਦਾਸ ਹੈ ਸਾਡੀ ਕਿ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ ਤੁਸੀਂ। ਧੰਨਵਾਦ ਸਰ।
ਧੰਨਵਾਦ ਜੀ।